ਪਿਛਲੀ ਵਾਰੀ ਜਦੋਂ 22 ਚ ਵੋਟਾਂ ਮੰਗੀਆਂ ਸੀ ਤਾਂ ਇਹ ਕਹਿ ਕੇ ਮੰਗੀਆਂ ਸੀ ਵੀ ਸਾਨੂੰ ਵੋਟਾਂ ਪਾਓ, ਅਸੀਂ ਕੰਮ ਹੈ ਜਿਹੜਾ ਉਹ ਕਰਾਂਗੇ। ਤੇ ਹਰ ਪਿੰਡ ਜਾ ਕੇ ਮੈਂ ਕਹਿਣਾ ਵੀ ਅਸੀਂ ਨਹੀਂ ਕਹਿੰਦੇ ਸਾਰੇ ਕੰਮ ਹੋ ਗਏ, ਬੜੇ ਰਹਿੰਦੇ ਹੋਣਗੇ, ਪਰ ਜਿੰਨੇ ਪੈਸੇ ਤੁਹਾਡੇ ਪਿੰਡ 'ਚ ਪਹਿਲੇ 2.5 ਸਾਲ 'ਚ ਆਇਆ, ਜੇ ਕਾਂਗਰਸ ਵਾਲਿਆਂ ਵੇਲੇ 10 ਮੈਸਾ ਵੀ ਆਇਆ ਵੀ ਭਾਈ ਤੁਹਾਨੂੰ ਵੋਟਾਂ ਨੂੰ ਨਹੀਂ ਕਹਿੰਦੇ। 240 ਕਰੋੜ ਰੁਪਈਆ ਸੀ ਪੀਣ ਵਾਲੇ ਪਾਣੀ ਤੇ ਸੀਵਰੇਜ ਲਈ। ਮੈਂ 240 ਚੋਂ 88 ਕਰੋੜ ਰੁਪਈਆ, ਹਜੇ ਸੀਐਮ ਸਾਹਿਬ 87 ਕਹਿ ਗਏ, 1 ਕਰੋੜ ਵੱਧ ਆ, ਉਦੋਂ 88 ਕਰੋੜ ਰੁਪਈਆ ਮੈਂ ਇਕੱਲਾ ਬਰਨਾਲੇ ਦੀ ਜਿਹੜਾ ਪਾਸ ਕਰਵਾ ਕੇ ਲਿਆਂਦਾ, ਜਿਹਦੇ ਚ 12 ਕਰੋੜ ਇਕੱਲੀ ਪੀਣ ਵਾਲੀ ਪਾਈਪਲਾਈਨ ਲਈ।
ਸੋ ਮੀਤ ਹੇਅਰ ਸਰ ਸਾਡੇ ਨਾਲ ਮੌਜੂਦ ਨੇ। ਸਰ, ਚੋਣਾਂ ਦਾ ਦੌਰ ਚੱਲਦਾ ਪਿਆ ਵਾ। ਪਹਿਲਾਂ ਆਪਦੇ ਲਈ ਵੋਟਾਂ ਤੁਸੀਂ ਮੰਗ ਰਹੇ ਸੀਗੇ ਤੇ ਹੁਣ ਵੋਟਾਂ ਨੇ ਜਿਹੜੀਆਂ ਤੁਸੀਂ ਧਾਲੀਵਾਲ ਲਈ ਮੰਗ ਰਹੇ ਹੋ, ਕਿਵੇਂ ਦਾ ਲੱਗ ਰਿਹਾ?
ਦੇਖੋ ਜੀ, ਅਸੀਂ ਕੌਨਫੀਡੈਂਟ ਆ ਕਿਉਂਕਿ ਪਿਛਲੀ ਵਾਰੀ ਜਦੋਂ 22 ਚ ਵੋਟਾਂ ਮੰਗੀਆਂ ਸੀ ਤਾਂ ਇਹ ਕਹਿ ਕੇ ਮੰਗੀਆਂ ਸੀ ਵੀ ਸਾਨੂੰ ਵੋਟਾਂ ਪਾਓ, ਅਸੀਂ ਕੰਮ ਹੈ ਜਿਹੜਾ ਉਹ ਕਰਾਂਗੇ। ਤੇ ਹੁਣ ਹਰ ਜਗ੍ਹਾ ਜਾ ਕੇ ਅਸੀਂ ਕੋਈ ਨੈਗੇਟਿਵ ਪ੍ਰਚਾਰ ਨਹੀਂ ਕਰਦੇ। ਤੁਸੀਂ ਸੁਣਿਆ ਹੋਣਾ ਸੋਸ਼ਲ ਮੀਡੀਆ ਤੇ ਇਕੱਲਾ ਪੋਜ਼ਿਟਿਵ ਪ੍ਰਚਾਰ ਕਰਦੇ ਤੇ ਆਪਣੇ ਕੰਮ ਦੱਸਦੇ ਆ। ਨਹੀਂ, ਆਮ ਤੌਰ ਤੇ ਸਰਕਾਰਾਂ ਨਾ ਪਹਿਲੇ 4 ਸਾਲ ਡੱਕਾ ਨਹੀਂ ਤੋੜਦੀਆਂ। ਮੈਨੂੰ ਕਿਹੜਾ ਪਤਾ ਸੀ ਮੈਂ ਐਮਪੀ ਬਣ ਜਾਊਂਗਾ ਵੀ ਭਾਈ ਤਾਂ ਕਰਕੇ ਪਹਿਲੇ 2 ਸਾਲਾਂ 'ਚ ਕੰਮ ਕੀਤੇ ਵੀ ਆ ਬਾਈ ਇਲੈਕਸ਼ਨ ਆਊਗੀ। ਤੇ ਹਰ ਪਿੰਡ ਜਾ ਕੇ ਮੈਂ ਕਹਿਣਾ ਵੀ ਅਸੀਂ ਨਹੀਂ ਕਹਿੰਦੇ ਸਾਰੇ ਕੰਮ ਹੋ ਗਏ, ਬੜੇ ਰਹਿੰਦੇ ਹੋਣਗੇ, ਪਰ ਜਿੰਨੇ ਪੈਸੇ ਤੁਹਾਡੇ ਪਿੰਡ 'ਚ ਪਹਿਲੇ 2.5 ਸਾਲ 'ਚ ਆਇਆ, ਜੇ ਕਾਂਗਰਸ ਵਾਲਿਆਂ ਵੇਲੇ 10 ਮੈਸਾ ਵੀ ਆਇਆ ਵੀ ਭਾਈ ਤੁਹਾਨੂੰ ਵੋਟਾਂ ਨੂੰ ਨਹੀਂ ਕਹਿੰਦੇ, ਕਿਉਂਕਿ ਇੱਥੇ ਪਿੰਡਾਂ 'ਚ 5-5 10-10 ਕਰੋੜ ਰੁਪਈਆ ਜਿਹੜਾ ਪਿਛਲੇ 2.5 ਸਾਲਾਂ 'ਚ ਭਗਵੰਤ ਮਾਨ ਜੀ ਤੋਂ ਲਿਆ ਕੇ ਮੈਂ ਬਰਨਾਲੇ ਦੇ ਪਿੰਡਾਂ 'ਚ ਦਿੱਤਾ, ਤੇ ਉਹਨਾਂ ਦੇ ਆਧਾਰ ਤੇ ਜਿਹੜਾ ਕਹਿ ਲਓ ਲੋਕਾਂ ਤੋਂ ਸਮਰਥਨ ਅਸੀਂ ਮੰਗ ਰਹੇ ਹਾਂ।
ਪਿੰਡਾਂ ਦੀ ਤੁਸੀਂ ਹਮੇਸ਼ਾ ਗੱਲ ਕਰਦੇ ਹੋ, ਸ਼ਹਿਰ ਲਈ ਵੀ ਪੈਸੇ ਆਏ ਨੇ?
ਸ਼ਹਿਰ ਲਈ ਆ ਜਿਹੜਾ ਸੀਐਮ ਸਾਹਿਬ ਦੱਸ ਕੇ ਗਏ ਆ, ਪੂਰੇ ਪੰਜਾਬ ਲਈ ਇੱਕ ਸਕੀਮ 'ਚ 240 ਕਰੋੜ ਰੁਪਈਆ ਸੀ ਪੀਣ ਵਾਲੇ ਪਾਣੀ ਤੇ ਸੀਵਰੇਜ ਲਈ। ਮੈਂ 240 ਚੋਂ 88 ਕਰੋੜ ਰੁਪਈਆ, ਹਜੇ ਸੀਐਮ ਸਾਹਿਬ 87 ਕਹਿ ਗਏ, 1 ਕਰੋੜ ਵੱਧ ਆ, ਉਦੋਂ 88 ਕਰੋੜ ਰੁਪਈਆ ਮੈਂ ਇਕੱਲਾ ਬਰਨਾਲੇ ਦੀ ਜਿਹੜਾ ਪਾਸ ਕਰਵਾ ਕੇ ਲਿਆਂਦਾ, ਜਿਹਦੇ ਚ 12 ਕਰੋੜ ਇਕੱਲੀ ਪੀਣ ਵਾਲੀ ਪਾਈਪਲਾਈਨ ਲਈ, 76 ਕਰੋੜ ਰੁਪਈਆ ਜਿਹੜਾ ਸੀਵਰੇਜ ਦੇ ਲਈ, 21 ਕਰੋੜ ਰੁਪਈਆ ਬਰਨਾਲੇ ਦੇ ਸਿਵਲ ਹਸਪੀਟਲ ਨੂੰ ਜਿਹੜਾ ਪਹਿਲਾਂ ਦਿੱਤਾ, ਜਿਹੜਾ ਸੀਸੀਯੂ ਉੱਥੇ ਬਣ ਰਹੇ ਆ। ਸੋ ਬੜਾ ਸਾਡੇ ਇੱਥੇ ਕੂੜਾ ਚੱਕਣ ਨੂੰ ਉਹ ਕੱਲੀਆਂ ਠੇਲੇ ਸੀਗੇ, 28 ਤਾਂ ਮੈਂ ਜਿਹੜੇ ਟਰੱਕ ਨੇ ਕੂੜਾ ਚੱਕਣ ਵਾਲੇ ਪੰਜਾਬ ਸਰਕਾਰ ਤੋਂ ਜਿਹੜਾ ਲਿਆ ਕੇ ਦਿੱਤੇ ਆ, 6-7 ਕਰੋੜ ਰੁਪਈਆ ਚੌਂਕਾਂ ਦੇ ਸੁੰਦਰੀਕਰਨ ਲਈ ਉਹ ਲਿਆਤਾ। ਸੋ ਬੜੇ ਪੈਸੇ ਆ। ਮੈਂ ਮੰਨ ਲਓ ਕਿ ਹੁਣ ਮੈਂ ਦੱਸਾਂ ਵੀ ਆ ਸੜਕਾਂ ਲਈ ਸ਼ਹਿਰ 'ਚ ਪੰਜਾਬ ਸਰਕਾਰ ਤੋਂ ਨਹੀਂ, ਇਕੱਲੀ ਕਮੇਟੀ ਜਿਹੜੀ ਆ ਬਣਾਉਂਦੀ ਸੀ ਆ ਸਾਡੇ ਸੂਹਾ ਲੰਘਦਾ ਸ਼ਹਿਰ ਚੋਂ, 4 ਕਰੋੜ ਰੁਪਏ ਉਹਨੂੰ ਮੈਂ ਅੰਡਰਗਰਾਉਂਡ ਕਰਨ ਲਈ ਦਿੱਤਾ। ਸੋ ਬੜੇ ਪੈਸੇ ਆ ਜਿਹੜੇ ਸ਼ਹਿਰ ਵਿੱਚ ਹੀ ਵੀ ਆ। ਮੈਂ ਤਾਂ ਚੈਲੰਜ ਕਰ
ਮਿਨਿਸਟਰ ਕਰਕੇ ਪੈਸੇ ਮਿਲ ਗਏ, ਹੁਣ ਜੇਕਰ ਹਰਿੰਦਰ ਧਾਲੀਵਾਲ ਐਮਐਲਏ ਬਣਦੇ ਆ ਤਾਂ ਪੈਸੇ ਦੇ ਵਿੱਚ ਕਮੀ ਤਾਂ ਨਹੀਂ ਆਊ ਫੰਡਾਂ 'ਚ?
ਆ ਕਿਹੜਾ ਮੇਰੇ ਮਹਿਕਮੇ ਦੇ ਪੈਸੇ ਜਾਂ ਮੇਰੇ ਕੋਲ ਮਹਿਕਮਾ ਸੀ ਜਿਹੜਾ ਵਾਟਰ ਸਪਲਾਈ ਤੇ ਸੀਵਰੇਜ ਵਾਲਾ, ਇਹ ਤਾਂ ਸਰਕਾਰ ਨੇ ਦਿੱਤੇ ਹੈਗੇ ਹਨਾ, ਜਾਂ ਜਿਹੜੇ ਦੂਸਰੇ ਪੈਸੇ ਆ ਮੈਂ ਲੋਕਲ ਬਾਡੀ ਦੇ ਜਿਹੜੇ ਹੋਰ ਲੈ ਕੇ ਆਏ ਗਏ, ਇਹ ਸਾਰੇ ਪੈਸੇ ਮੇਰੇ ਕੋਲ ਡਿਪਾਰਟਮੈਂਟ ਸੀ। ਹਾਂ ਠੀਕ ਹੈ, ਨਹਿਰੀ ਡਿਪਾਰਟਮੈਂਟ ਮੇਰੇ ਕੋਲੇ ਸੀਗਾ, ਪਰ ਇਕੱਲੇ ਬਰਨਾਲੇ ਥੋੜ੍ਹੀ ਦਿੱਤੇ। ਤੇ ਜਿਹੜੇ ਸਾਡੇ ਹੁਣ ਮਹਿਲ ਕਲਾਂ ਭਦੌੜ ਵੀ ਕਰੋੜਾਂ ਰੁਪਈਆ, ਕਿਉਂਕਿ ਉੱਥੇ ਸਰਕਾਰ ਦੇ ਐਮਐਲਏ ਆ ਹਨਾ, ਤਾਂ ਉਹਨਾਂ ਨੇ ਵੀ ਕਿਹਾ ਵੀ ਜੀ ਇੱਥੇ ਇੱਥੇ ਕਰਨਾ ਹੈਗਾ, ਤਾਂ ਕਰੋੜਾਂ ਰੁਪਈਆ ਜਿਹੜਾ ਸਾਰੇ ਇਲਾਕੇ 'ਚ ਡਿਵੈਲਪਮੈਂਟ ਲਈ ਆਇਆ। ਸੋ ਉਹਨਾਂ ਦੇ ਆਧਾਰ ਤੇ ਅਸੀਂ ਵੋਟਾਂ ਹੁਣ ਲੋਕਾਂ ਤੋਂ ਮੰਗ ਰਹੇ ਹਾਂ ਤੇ ਅਪੀਲ ਇਹੀ ਜਿਹੜੀ ਹੈ ਦੁਬਾਰਾ ਦੁਬਾਰਾ ਕਰ ਰਹੇ ਹਾਂ ਵੀ ਦੇਖੋ, ਸਰਕਾਰ ਨੇ ਕੰਮ ਕੀਤੇ ਆ, 2.5 ਸਾਲ ਆਪਾਂ ਕੰਮ ਹੈ ਜਿਹੜੇ ਹੋਰ ਲੈਣੇ ਆ ਹੁਣ।
ਪਹਿਲਾਂ ਤਾਂ ਅਕਾਲੀ ਦਲ ਚੋਣਾਂ 'ਚ ਨਹੀਂ ਖੜੀ, ਹੁਣ ਥੋੜੀ ਦੇਰ ਪਹਿਲਾਂ ਖਬਰ ਆਂਦੀ ਹੈ ਕਿ
ਆਹ ਦੇਖੋ, ਦੱਸਣਾ ਰਹਿ ਗਿਆ, ਆੜਤੀਏ ਸਾਹਿਬ ਦੱਸ ਰਿਹਾ ਸਾਡੇ ਪ੍ਰਧਾਨ ਜੀ, 9 ਕਰੋੜ 27 ਲੱਖ ਰੁਪਇਆ ਮੰਡੀ ਨੂੰ ਵੀ ਦਿੱਤਾ ਜਿਹੜੀ। ਤੇ ਦੇਖੋ, ਮੇਰੇ ਕੋਲ ਇੱਕ ਵਾਰ ਮੰਗ ਪੱਤਰ ਵੀ ਲੈ ਕੇ ਤੇ ਪੁੱਛ।
ਅਸੀਂ ਆਏ ਵੀ ਪੁੱਛ, ਆਪੇ ਆਪ ਕਰਾਇਆ।
ਇਹ ਅਕਾਲੀਆਂ ਕਾਂਗਰਸੀਆਂ ਕੋਲੇ ਮੰਗ ਪੱਤਰ ਲੈ ਲਾ ਜਾਂਦੇ ਰਹੇ, ਪਰ ਕਿਸੇ ਨੇ ਪੰਜੀ ਨਹੀਂ ਦਿੱਤੀ ਤੇ ਇਹਨਾਂ ਨੂੰ ਉਦੋਂ ਪਤਾ ਲੱਗਿਆ ਜਦੋਂ ਕੰਮ ਸ਼ੁਰੂ ਹੋ ਗਿਆ।
ਚੋਣਾਂ ਤੋਂ ਪਹਿਲਾਂ ਇੱਕ
ਤਿੰਨ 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 ਗ੍ਰੇਡਾਂ ਜਿਹੜੇ ਬਰਨਾਲੇ ਦਿੱਤੇ ਨਵੇਂ।
ਸੁਖਬੀਰ ਬਾਦਲ ਨੇ ਸਰ ਅਸਤੀਫਾ ਦੇ ਦਿੱਤਾ ਹੈ।
ਨਹੀਂ, ਮੈਨੂੰ ਹਜੇ ਪਤਾ ਨਹੀਂ, ਮੈਂ ਉਸ ਤੋਂ ਬਾਅਦ ਹੀ ਰਿਐਕਟ ਕਰੂੰਗਾ।
ਜੀ।
ਤਾਂ ਇਹ ਸਨ।
ਸੋ ਇਹ ਸਨ ਐਮਪੀ ਸੰਗਰੂਰ ਤੋਂ ਮੀਤ ਹੇਅਰ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ, ਜਿਨ੍ਹਾਂ ਦਾ ਕਹਿਣਾ ਹੈ ਕਿ ਅਸੀਂ ਬਹੁਤ ਮਿਹਨਤ ਕੀਤੀ ਆ, ਬਹੁਤ ਸਾਰੇ ਫੰਡ ਨੇ ਜਿਹੜੇ ਕਿ ਸਾਡੇ ਹਿੱਸੇ ਆਏ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਜੇਕਰ ਅਸੀਂ ਤੁਹਾਡੇ ਲਈ ਕੰਮ ਕੀਤਾ ਹੈ ਤਾਂ ਸਾਰਿਆਂ ਦੇ ਲਈ ਕੰਮ ਕੀਤਾ ਹੈ, ਤਾਂ ਇੱਕ ਵਾਰੀ ਫੇਰ ਵੋਟਾਂ ਪਾ ਕੇ ਹਰਿੰਦਰ ਸਿੰਘ ਧਾਲੀਵਾਲ ਜਿਹੜੇ ਕਿ ਉਹਨਾਂ ਨੂੰ ਐਮਐਲਏ ਦੀ ਸੀਟ ਤੇ ਬਿਠਾਇਆ ਜਾਵੇ ਤੇ ਜਿਹੜੇ ਵੀ ਹੋਰ ਕੰਮ ਰਹਿ ਗਏ ਨੇ ਉਹ ਵੀ ਜਲਦ ਤੋਂ ਜਲਦ ਪੰਜਾਬ ਸਰਕਾਰ ਆ, ਆਮ ਆਦਮੀ ਪਾਰਟੀ ਦੀ ਸਰਕਾਰ ਆ, ਉਹ ਪੂਰਾ ਜ਼ਰੂਰ ਕਰੇਗੀ।